ਇੱਕ ਪਾਸੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਦੂਜੇ ਪਾਸੇ ਜਰਨੈਲ ਸਿੰਘ, ਲੜਾਈ ਬੜੀ ਇੰਟਰਸਟਿੰਗ ਹੋਣ ਜਾ ਰਹੀ ਹੈ। ਲੰਬੀ ਚ ਲੰਬੀ ਚੋਂ ਆਮ ਆਦਮੀ ਪਾਰਟੀ ਮੰਨਿਆ ਜਾ ਰਿਹਾ ਜਰਨੈਲ ਸਿੰਘ ਨੂੰ ਉਮੀਦਵਾਰ ਐਲਾਨਣ ਜਾ ਰਹੀ ਹੈ। ਜਰਨੈਲ ਸਿੰਘ ਸਾਡੇ ਨਾਲ ਨੇ। ਜਰਨੈਲ ਜੀ, ਤਿਆਰ ਹੋ ਲੜਾਈ ਲਈ?
ਦੇਖੋ, ਪਾਰਟੀ ਮੈਨੂੰ ਜਿੱਥੇ ਵੀ ਹੁਕਮ ਦੇਵੇਗੀ ਪੰਜਾਬ 'ਚ ਲੜਨ ਦੇ ਲਈ, ਮੈਂ ਤਿਆਰ ਹਾਂ। ਮੈਨੂੰ ਕਹਿਣਗੇ ਤਾਂ ਮੈਂ ਕਿਸੇ ਦੇ ਵੀ ਖਿਲਾਫ ਲੜਨ ਨੂੰ ਤਿਆਰ ਹਾਂ। ਇਹ ਬਾਦਲ ਕੀ ਨੇ? ਇਹਨਾਂ ਨੇ ਅੱਜ ਪੰਜਾਬ ਬਾਦਲ ਨਹੀਂ ਬਦਲਾਅ ਚਾਹੁੰਦਾ, ਉਹ ਬਦਲਾਅ ਵੱਲ ਦੇਖ ਰਿਹਾ। ਬਾਦਲ ਤਾਂ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ, ਪੰਜਾਬ ਦਾ ਅੱਜ ਕੀ ਹਾਲ ਹੈ? ਕੀ ਉਹਨਾਂ ਦਾ ਦੋਸ਼ ਨਹੀਂ ਹੈ? ਅੱਜ 10,000 ਕਿਸਾਨਾਂ ਨੇ ਖੁਦਕੁਸ਼ੀ ਕਰ ਲਈ 2007 ਤੋਂ ਲੈ ਕੇ ਹੁਣ ਤੱਕ। ਇਹ ਬਾਦਲ ਸਾਹਿਬ ਦਾ ਦੋਸ਼ ਹੈ? ਉਹ ਕਹਿੰਦੇ ਮੈਨੂੰ ਅਜੇ ਫਿਰ ਚੁਣ ਲਓ ਤੇ ਮੈਂ ਫਿਰ ਆਪਣੀ ਉਮਰ 100 ਸਾਲ ਵੱਧ ਜਾਏਗੀ। ਬਾਦਲ ਸਾਹਿਬ, ਤੁਹਾਡੀ ਉਮਰ 200 ਸਾਲ ਹੋ ਜਾਏ ਸਾਨੂੰ ਕੋਈ ਦਿੱਕਤ ਨਹੀਂ, ਪਰ ਜਿਹੜਾ ਕਿਸਾਨ ਮਰ ਗਿਆ ਉਹਦੀ ਉਮਰ 25 ਤੋਂ ਲੈ ਕੇ 45 ਸਾਲ ਸੀ। ਜਿਹੜਾ ਨੌਜਵਾਨ ਮਰ ਗਿਆ ਨਸ਼ਿਆਂ ਦੇ ਵਿੱਚ, ਜੋ ਬਿਕਰਮਜੀਤ ਸਿੰਘ ਮਜੀਠੀਆ ਵਰਗਿਆਂ ਨਸ਼ਾ ਫੈਲਾਇਆ, ਜਿਹੜਾ ਤੁਹਾਡੀ ਨੂੰਹ ਦਾ ਭਰਾ ਆ, ਉਹਨਾਂ ਦੇ ਕਰਕੇ ਜਿਹੜੇ ਨੌਜਵਾਨ ਮਰ ਗਏ ਉਹਨਾਂ ਦੀ ਉਮਰ 15 ਤੋਂ 25 ਸਾਲ ਸੀ, ਉਹ ਹਜ਼ਾਰਾਂ ਮਰ ਗਏ। ਅੱਜ ਪੰਜਾਬ ਨੂੰ ਇੱਕ ਨਜ਼ਰ ਲੱਗੀ ਹੋਈ ਹੈ ਬਾਦਲਾਂ ਦੀ।
ਕੇਜਰੀਵਾਲ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਬਾਦਲਾਂ ਖਿਲਾਫ ਲੜਨਾ ਤੁਸੀਂ?
ਮੈਂ ਤੁਹਾਨੂੰ ਫੇਰ ਕਹਿ ਰਿਹਾ, ਇਹ ਪਾਰਟੀ ਦੀ ਅੰਦਰੂਨੀ ਗੱਲਬਾਤ ਮੈਂ ਬਾਹਰ ਨਹੀਂ ਕਰਾਂਗਾ, ਲੇਕਿਨ ਇੰਨਾ ਜ਼ਰੂਰ ਕਹਿ ਦੇਣਾ ਕਿ ਪਾਰਟੀ ਜਿੱਥੇ ਵੀ ਚਾਹੇਗੀ ਪੰਜਾਬ ਦੇ ਲਈ ਮੈਂ ਕੁਝ ਵੀ ਕੁਰਬਾਨ ਕਰ ਸਕਦਾ, ਕਿਸੇ ਨਾਲ ਵੀ ਲੜ ਸਕਦਾ।
ਕੁਝ ਲੋਕ ਕਹਿ ਰਹੇ ਨੇ ਬੜੀ ਟਫ ਸੀਟ ਆ ਜਰਨੈਲ ਸਿੰਘ ਲਈ, ਭਗਵੰਤ ਮਾਨ ਲਈ, ਹਿੰਮਤ ਲਈ। ਇਹ ਸੀਟਾਂ ਕੱਢਣੀਆਂ ਸੌਖੀਆਂ ਨਹੀਂ ਹੈਗੀਆਂ, ਕਿਉਂਕਿ ਇਹਨਾਂ ਦੇ ਉੱਤੇ ਪੁਰਾਣਾ ਬੇਸ ਹੈਗਾ ਇਹ ਸਾਰੀਆਂ ਪਾਰਟੀਆਂ ਦਾ।
ਅਸੀਂ ਬੜੇ ਛੋਟੇ ਜਿਹੇ ਲੋਕ ਹਾਂ ਜੀ। ਜਰਨੈਲ ਸਿੰਘ ਦਾ ਛੋਟਾ ਜਿਹਾ ਜਰਨਲਿਸਟ ਸੀ, ਮੈਂ ਕਹਾ ਜੀ ਮੈਂ ਜਿੱਤ ਜਾਵਾਂਗਾ ਤੇ ਬੜੀ ਗਲਤ ਗੱਲ ਹੈ। ਇਹ ਤੇ ਲੋਕਾਂ ਨੇ ਜਿਤਾਉਣਾ, ਲੋਕਾਂ ਨੇ ਮਨ ਬਣਾਇਆ ਹੋਇਆ। ਲੋਕਾਂ ਨੂੰ ਕੁਰੇਦ ਕੇ ਪੁੱਛੋ ਜਿਹੜੇ ਦੁਖੀ ਹੋਏ ਨੇ, ਲੋਕਾਂ ਨੂੰ ਪੁੱਛੋ ਜਿਹੜੇ ਉਹ ਦਇਆ ਸਿੰਘ ਕੋਲਿਆਂ ਵਾਲੀ ਤੋਂ ਕਿੰਨੇ ਦੁਖੀ ਨੇ, ਉਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀਆਂ ਹਜ਼ਾਰਾਂ ਕਿੱਲੇ ਜ਼ਮੀਨ ਬਣ ਗਈ ਤੇ ਗਰੀਬ ਗਰੀਬ ਦਾ ਗਰੀਬ ਰਹਿ ਗਿਆ। ਉਹਨਾਂ ਨੂੰ ਕਹਿੰਦੇ ਬਸ ਤੁਸੀਂ ਆਟਾ ਦਾਲ ਲੈ ਲਓ ਬਸ। ਇਹ ਲੋਕਾਂ ਨੂੰ ਪੁੱਛੋ ਜਾ ਕੇ ਜਿਹੜੇ ਪਰੇਸ਼ਾਨ ਨੇ। ਲੋਕ ਸਾਡੇ ਨਾਲ ਨੇ, ਇਸ ਕਰਕੇ ਅਸੀਂ ਜਿੱਤਾਂਗੇ, ਇਸ ਕਰਕੇ ਨਹੀਂ ਕਿ ਜਰਨੈਲ ਸਿੰਘ।
ਪਰ ਕਾਡਰ ਕਿਹਾ ਜਾਂਦਾ ਨਾ ਕਿ ਅਕਾਲੀ ਦਲ ਦਾ ਕਾਡਰ ਬਹੁਤ ਆ ਉੱਥੇ। Aam Aadmi Party cadre based party ਨਹੀਂ, ਅਕਾਲੀ ਦਲ ਕਾਡਰ ਬੇਸਡ ਆ, ਇਸ ਕਰਕੇ ਬਾਦਲ ਸਾਹਿਬ ਦੀ ਜਿੱਤ ਯਕੀਨੀ ਆ।
ਸਾਨੂੰ ਤਾਂ ਅੱਜ ਤਾਂ ਇਹ ਪਤਾ ਲੱਗਾ ਕਿ ਜੇ ਅਕਾਲੀ ਦਲ ਦਾ ਕੋਈ ਘਰ ਆ ਤੇ ਬਾਪੂ ਕਹਿੰਦਾ ਭਾਵੇਂ ਭਾਈ ਮੁੰਡੇ ਤੇ ਕੁੜੀਆਂ ਤੇ ਉਹਦੇ ਸਾਰਾ ਪਰਿਵਾਰ, ਉਹ ਕਹਿੰਦਾ ਸੀ ਤੇ ਵੋਟਾਂ ਝਾੜੂ ਨੂੰ ਪਾਉਣੀਆਂ ਆ। ਅੱਜ ਹਾਲਤ ਇਹ ਹੋ ਗਈ ਹੈ ਕਿ ਅਕਾਲੀ ਦਲ ਸ਼ਾਇਦ ਤੀਜੇ ਨੰਬਰ ਤੇ ਵੀ, ਕਿ ਮੈਂ ਕਹਿੰਦਾ ਇਹ ਸਿੰਗਲ ਡਿਜਿਟ 'ਚ ਰਹਿਣਗੀਆਂ, ਇਹਨਾਂ ਦੀਆਂ ਸੀਟਾਂ 2-4 ਤੋਂ ਵੱਧ ਨਹੀਂ ਆ ਸਕਦੀਆਂ। ਉਹ ਵੀ ਪਤਾ ਨਹੀਂ ਸੂਪੜਾ ਸਾਹਿਬ ਹੋ ਜਾਏ, ਦਿੱਲੀ ਦਾ ਰਿਕਾਰਡ ਟੁੱਟ ਸਕਦਾ ਹੈ।
ਕਦੇ ਭਗਵੰਤ ਮਾਨ ਤੇ ਸ਼ਰਾਬ ਦੇ ਐਲੀਗੇਸ਼ਨ ਲੱਗਦੇ ਆ, ਕਦੇ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦਾ ਉਹ ਮੋਮੈਂਟਮ ਨਹੀਂ ਰਿਹਾ ਜਿਹੜਾ ਪਹਿਲਾਂ ਸੀ। ਬਹੁਤ ਸਾਰੇ ਲੀਡਰ ਤੁਹਾਡੇ ਨਾਰਾਜ਼, ਯਾਮਨੀ ਗੋਮਰ ਵਰਗੇ ਨਾਰਾਜ਼ ਹੋ ਕੇ ਚਲੇ ਗਏ ਆ, ਇਹਦਾ ਨੁਕਸਾਨ ਨਹੀਂ ਹੋਊ?
ਦੇਖੋ, ਹੁਣ ਯਾਮਨੀ ਗੋਮਰ ਨੂੰ ਟਿਕਟ ਅਸੀਂ ਨਹੀਂ ਦੇ ਸਕੇ, ਉਹ ਚਾਹੁੰਦੇ ਸੀ ਜਿੱਥੋਂ ਉੱਥੇ। ਹੁਣ ਸਾਡਾ ਬੈਂਸ ਸਾਹਿਬ ਨਾਲ ਸਮਝੌਤਾ ਹੋਇਆ ਤੇ ਇੰਨੀ ਸਮਝ ਦੀ ਗੱਲ ਹੁੰਦੀ ਹੈ।
ਤੇ ਜੇ ਟਿਕਟ ਨਹੀਂ ਮਿਲ ਕੇ ਫਿਰ ਪਾਰਟੀ ਨੂੰ ਦੋਸ਼ ਦੇਣਾ, ਮੈਂ ਉਹਨੂੰ ਨਹੀਂ ਮੰਨਦਾ। ਜੇ ਉਹ ਪਹਿਲੇ ਕੋਈ ਗੱਲ ਕਹਿੰਦੇ ਤੇ ਸ਼ਾਇਦ ਉਹਦੇ 'ਚ ਕੋਈ ਸੀਰੀਅਸਨੈਸ ਹੁੰਦੀ। ਦੂਜੀ ਗੱਲ, ਤੁਸੀਂ ਚੋਣ ਜਾਬਤਾ ਲੱਗਣ ਦੋ, ਲੋਕ ਤਾਂ ਉਡੀਕ ਰਹੇ ਨੇ, ਉਹ ਮਾਹੌਲ ਬਣੇਗਾ ਇੱਥੇ, ਉਹ ਜੰਗ ਹੋਏਗੀ ਕਿ ਲੋਕਾਂ ਨੇ ਇਹਨਾਂ ਦਾ ਰਹਿਣ ਕੱਖ ਨਹੀਂ ਦੇਣਾ, ਇਹਨਾਂ ਨੂੰ, ਇਹਨਾਂ ਦੇ ਜਥੇਦਾਰਾਂ ਨੂੰ ਉਹਨਾਂ ਨੇ ਘਰਾਂ 'ਚ ਨਹੀਂ ਵੜਨ ਦੇਣਾ, ਉਹਨਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਹਾਲਾਤ ਬਣਨ ਜਾ ਰਹੇ ਹੈ।
ਬਾਹਰੀ ਬਨਾਮ ਜਿਹੜਾ ਪੰਜਾਬ ਦੀ ਗੱਲ ਹੁੰਦੀ ਸੀ, ਤੁਹਾਡੇ ਬਾਰੇ ਹੁਣ ਕਿਹਾ ਜਾ ਰਿਹਾ ਕਿ ਜਰਨੈਲ ਸਿੰਘ ਵੀ ਬਾਹਰੀ ਨੇ, ਹਾਲਾਂਕਿ ਤੁਹਾਡੀਆਂ ਇੱਥੇ ਰਿਸ਼ਤੇਦਾਰੀ, ਪਰ ਕਿਹਾ ਜਾਂਦਾ ਕਿ ਜਰਨੈਲ ਸਿੰਘ ਵੀ ਦਿੱਲੀ ਤੋਂ ਆ ਗਏ।
ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਹੱਥ ਜੋੜ ਕੇ ਕਹਿ ਰਿਹਾ। ਕਹਿਣ ਵਾਲੇ ਤੇ ਕਹਿ ਦੇਣਗੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ 'ਚ ਪੈਦਾ ਹੋਏ ਸੀ, ਪਰ ਉਹਨਾਂ ਨੂੰ ਕਿਹਾ ਅਨੰਦਪੁਰ ਵਾਸੀ ਜਾਂਦਾ। ਉਹ ਅੱਜ ਸਾਰੇ ਦਿਲਾਂ 'ਚ ਵੱਜਦੇ। ਮੈਂ ਨਹੀਂ ਕਹਿੰਦਾ ਮੈਂ ਕੋਈ ਕੰਪੈਰੀਜ਼ਨ ਕਰ ਰਿਹਾ, ਪਰ ਮੈਂ ਇਹ ਕਹਿ ਰਿਹਾ ਕਿ ਪੰਜਾਬ ਜਿਹੜਾ ਕਦੇ ਪੰਜਾਬ ਤਾਂ ਲੱਦਾਖ ਤੱਕ ਸੀ, ਸਾਰਾ ਦਿੱਲੀ ਤੱਕ ਮੱਲਾਂ ਮਾਰ ਲਈਆਂ ਸੀ, ਦਿੱਲੀ ਦਾ ਤਖਤ ਲੈ ਗਏ ਸੀ। ਇਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਰੀ ਚਾਰ ਉਦਾਸੀਆਂ ਲੰਕਾ ਤੋਂ ਲੈ ਕੇ ਕਿੱਥੇ ਤੱਕ ਕੀਤੀਆਂ। ਇਹ ਛੋਟੀ ਸੋਚ ਵਾਲੇ ਡਰਪੋਕ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਪਤਾ ਪੰਜਾਬ ਪੰਜਾਬੀ ਹੈ। ਕੈਨੇਡਾ ਚਲਾ ਗਿਆ, ਉਹ ਪੰਜਾਬੀ ਨਹੀਂ ਰਹਿੰਦਾ। ਇਹ ਕੈਲੀਫੋਰਨੀਆ ਚਲਾ ਗਿਆ ਸੀ ਸੁਖਬੀਰ ਬਾਦਲ, ਤੇ ਫਿਰ ਕੈਲੀਫੋਰਨੀਆ ਦਾ ਹੋ ਗਿਆ, ਪੰਜਾਬੀ ਕਿੱਥੋਂ ਰਹਿ ਗਿਆ ਫਿਰ? ਫਿਰ ਉਹ ਤਾਂ ਕੈਲੀਫੋਰਨੀਆ ਦਾ ਹੋਇਆ।
ਜਰਨੈਲ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ 'ਚ ਮੁਕਾਬਲਾ ਹੁੰਦਾ, ਕੀ ਲੱਗਦਾਗਾ, ਤੁਸੀਂ ਜਿੱਤੋਗੇ ਜਾਂ ਬਾਦਲ ਜਿੱਤਣਗੇ? ਜੇ ਤੁਸੀਂ ਜਿੱਤੋਗੇ, ਕਿੰਨੀਆਂ ਵੋਟਾਂ ਤੇ?
ਲੋਕ ਬਾਦਲ ਨਹੀਂ ਬਦਲਾਅ ਚਾਹੁੰਦੇ ਨੇ ਤੇ ਲੋਕਾਂ ਨੇ ਹੀ ਜਿਤਾਉਣਾ ਹੈ। ਮੈਂ ਤੇ ਬੜਾ ਛੋਟਾ ਜਿਹਾ ਬੰਦਾ, ਪਰ ਲੋਕਾਂ ਨੇ, ਅੱਜ ਲੋਕਸ਼ਾਹੀ ਹੈ, ਇਹੀ ਹੈ। ਅੱਜ ਰਜਵਾੜਾ ਸ਼ਾਹੀ ਨਹੀਂ ਚੱਲਣੀ, ਅੱਜ ਇਹਨਾਂ ਦਾ ਪਰਿਵਾਰਵਾਦ ਨਹੀਂ ਚੱਲਣਾ। ਅੱਜ ਲੋਕਾਂ ਨੇ ਮਨ ਬਣਾ ਰੱਖਿਆ ਤੇ ਪੂਰੀ ਮੈਂ ਸੱਚਾਈ ਕਹਿ ਰਿਹਾ, ਸਿਰਫ ਲੰਬੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਸੂਪੜਾ ਸਾਫ਼ ਹੋ ਜਾਣਾ।